کہندے نیں اک وار نا اک ਜੌਹਰੀ ਜੰਗਲ ਦੇ ਰਸਤੇ ਜਾ ਰਿਹਾ ਸੀਗਾ ਤੇ ਅੱਗੋਂ ਇੱਕ ਨਾ ਘੁਮਿਆਰ ਤੁਰਿਆ ਹੋਇਆ ਆਪਦਾ ਗਧਾ ਲੈ ਕੇ। ਉਹਨੇ ਨਾ ਗਧੇ ਦੇ ਗਲੇ ਦੇ ਵਿੱਚ ਇੱਕ ਬਹੁਤ ਹੀ ਕੀਮਤੀ ਹੀਰਾ ਲਟਕਾਇਆ ਹੋਇਆ। ਜੌਹਰੀ ਨੂੰ ਹੁਣ ਨਾ ਹੀਰਾ ਦੇਖ ਕੇ ਲਾਲਚ ਆ ਗਿਆ। ਉਹ ਘੁਮਾਰ ਨੂੰ ਕਹਿੰਦਾ ਵੀ ਆਹ ਜਿਹੜਾ ਤੂੰ ਗਧੇ ਦੇ ਗਲੇ 'ਚ ਪੱਥਰ ਲਟਕਾਇਆ ਏ, ਇਹ ਮੈਨੂੰ ਦੇ ਦੇਂਗਾ? ਉਹ ਕਹਿੰਦਾ, ਦੇ ਦੂੰਗਾ। ਜੌਹਰੀ ਪੁੱਛਦਾ ਏ ਵੀ ਘੁਮਿਆਰ ਨੂੰ ਵੀ ਕਿੰਨੇ ਪੈਸੇ ਲਏਂਗਾ ਇਹਦੇ? ਉਹ ਆਂਹਦਾ, ਮੈਂ ਇਹਨੂੰ ਨਾ 8 ਆਨਿਆਂ 'ਚ ਦੇ ਦੂੰਗਾ। ਹੁਣ ਜੌਹਰੀ ਦੇ ਮਨ 'ਚ ਲਾਲਚ ਆ ਗਿਆ ਵੀ ਇਹਨੂੰ ਜਾਣਕਾਰੀ ਨਹੀਂ ਹੈਗੀ। ਉਹ ਕਹਿੰਦਾ, 8 ਨਹੀਂ, ਮੈਂ ਇਹਦੇ 4 ਆਨੇ ਦੇਊਂਗਾ। ਘੁਮਿਆਰ ਕਹਿੰਦਾ, ਨਹੀਂ, ਜ਼ਿਆਦਾ ਤੋਂ ਜ਼ਿਆਦਾ ਕਰ ਸਕਦਾ ਤੇ ਮੈਂ ਇਹਦੇ ਨਾ 6 ਆਨੇ ਦੇ ਦੂੰਗਾ ਤੈਨੂੰ। ਹੁਣ ਉਹ ਜੌਹਰੀ ਤੁਰ ਪਿਆ, ਆਂਹਦਾ ਉਹ ਵੀ ਸ਼ਾਇਦ ਮੈਨੂੰ ਘੁਮਿਆਰ ਪਿੱਛੋਂ ਆਵਾਜ਼ ਮਾਰੂਗਾ ਵੀ ਲੈ ਜਾ। ਘੁਮਿਆਰ ਨੇ ਆਵਾਜ਼ ਨਾ ਮਾਰੀ। ਜੌਹਰੀ ਨਾ ਹੁਣ ਕਿਲੋਮੀਟਰ ਤੱਕ ਲੰਘ ਗਿਆ ਹੋਣਾ ਘੱਟੋ ਘੱਟ। ਉਹਦੇ ਮਨ 'ਚ ਆਇਆ, ਯਾਰ ਵੀ ਐਡਾ ਕੀਮਤੀ ਪੱਥਰ ਏ, ਮੈਂ ਐਵੇਂ ਥੋੜ੍ਹੇ ਜਿਹੇ ਲਾਲਚ ਨੂੰ ਛੱਡ ਆਇਆ। ਉਹ ਭੱਜਾ। ਉਹ ਜਦੋਂ ਭੱਜ ਕੇ ਉਹਦੇ ਘੁਮਿਆਰ ਦੇ ਕੋਲ ਪਹੁੰਚਦਾ, ਦੇਖਦਾ ਗਧੇ ਦੇ ਗਲੇ 'ਚ ਪੱਥਰ ਹੈ ਨਹੀਂਗਾ। ਉਹ ਘੁਮਿਆਰ ਨੂੰ ਪੁੱਛਦਾ ਵੀ ਤੂੰ ਉਹ ਪੱਥਰ ਕਿਹਨੂੰ ਦੇ ਤਾ? ਉਹ ਕਹਿੰਦਾ ਵੀ ਇੱਥੇ ਕੋਈ ਬੰਦਾ ਆਇਆ ਸੀ, ਉਹਨੇ ਮੈਨੂੰ ਉਹਦੇ 2 ਰੁਪਈਏ ਦਿੱਤੇ। ਹੁਣ ਉਹ ਸਿਰ ਫੜ ਕੇ ਬਹਿ ਗਿਆ ਜੌਹਰੀ। ਆਂਹਦਾ ਵੀ ਤੈਨੂੰ ਪਤਾ ਹੈਗਾ ਵੀ ਉਹ ਪੱਥਰ ਕਿੱਡਾ ਮਹਿੰਗਾ ਸੀਗਾ? ਉਹ ਲੱਖਾਂ ਰੁਪਈਆਂ ਦਾ ਪੱਥਰ ਸੀਗਾ, ਤੂੰ ਉਹਨੂੰ 2 ਰੁਪਈਏ 'ਚ ਦੇ ਤਾ, ਤੂੰ ਬੜਾ ਵੱਡਾ ਮੂਰਖ ਏਂ। ਉਹ ਆਂਹਦਾ ਜੌਹਰੀ ਨੂੰ, ਘੁਮਿਆਰ ਕਹਿੰਦਾ ਵੀ ਮੂਰਖ ਮੈਂ ਨਹੀਂਗਾ, ਮੂਰਖ ਤੂੰ ਏਂ। ਮੈਂ ਤਾਂ ਅਣਜਾਣ ਸੀਗਾ, ਮੇਰੇ ਲਈ ਤਾਂ ਉਹਦੇ 2 ਰੁਪਈਏ ਵੀ ਬਹੁਤ ਸੀਗੇ, ਮੈਂ ਤਾਂ ਫਾਇਦੇ ਦਾ ਸੌਦਾ ਕੀਤਾ। ਤੈਨੂੰ ਪਤਾ ਸੀ ਉਹ ਪੱਥਰ ਲੱਖਾਂ ਦਾ ਏ, ਤੂੰ ਤਾਂ ਵੀ 2 ਆਨਿਆਂ ਪਿੱਛੇ ਉਹ ਪੱਥਰ ਛੱਡਤਾ। ਸੋ ਦੋਸਤੋ, ਇਸ ਕਹਾਣੀ ਦੀ ਸਿੱਖਿਆ ਪਤਾ ਕੀ ਏ? ਮੂਰਖ ਉਹ ਨਹੀਂ ਏ ਜਿਹਨੂੰ ਕੁਛ ਪਤਾ ਨਹੀਂ ਏ। ਮੂਰਖ ਉਹ ਏ ਜਿਹੜਾ ਜ਼ਿੰਦਗੀ ਦੀ ਸੱਚਾਈ ਜਾਣਦਾ ਹੋਇਆ ਵੀ ਇਹਦਾ ਅੰਤ ਮੌਤ ਏ, ਤਾਂ ਵੀ ਮਾੜੇ ਕਰਮ ਕਰਦਾ ਏ। ਮੂਰਖ ਉਹ ਏ ਅਸਲ ਮੂਰਖ।